ਹੈ ਨੀ ਸਹੁੰ ਤੇਰੀ ਪਾਤੀ ਤਾਂ ਦੱਸ ਮੈਂ ਕੀ ਕਰਾਂ। ਨੀ ਕੋਕ ਵਿੱਚ ਪਾ ਕੇ ਦਾਰੂ, ਕਿਉਂਕਿ ਸਾਡੇ ਪੰਜਾਬੀ ਜੁਗਾੜੀ ਬਹੁਤ ਹੈ, ਜਿਹਨੇ ਪਰਦੇ ਨਾਲ ਪੀਣੀ ਹੁੰਦੀ ਕੋਕ ਚ ਪਾ ਲੈਂਦੇ ਆ। ਨੀ ਕੋਕ ਵਿੱਚ ਪਾ ਕੇ ਦਾਰੂ, ਸਿਰ ਤੋਂ ਘੁਮਾ ਕੇ ਦਾਰੂ, ਨੀ ਮੈਂ ਨੀ ਮੇਰੇ ਬੁੱਲ੍ਹਾਂ ਨੂੰ ਛੁਹਾਤੀ ਤਾਂ ਦੱਸ ਮੈਂ ਕੀ ਕਰਾਂ। ਹੈ ਨੀ ਸਹੁੰ ਤੇਰੀ ਪਾਤੀ ਤਾਂ ਦੱਸ ਮੈਂ ਕੀ ਕਰਾਂ। ਕਹਿੰਦਾ ਹੋ ਮਿਲ ਗਏ ਸੀ ਕੁਝ ਯਾਰ ਪੁਰਾਣੇ, ਨੀ ਜਿੱਦ ਕਰਕੇ ਉਹ ਬਹਿ ਗਏ, ਜੇ ਨਹੀਂ ਪੀਣੀ ਤਾਂ ਨਾ ਪੀਵੀਂ, ਇਹ ਕਹਿ ਕੇ ਠੇਕੇ ਲੈ ਗਏ। ਬੋਤਲ ਤੇ ਖਾਰੇ ਲੈ ਲਏ, ਪਾਪੜ ਕਰਾਰੇ ਲੈ ਲਏ, ਬੋਤਲ ਤੇ ਖਾਰੇ ਲੈ ਲਏ, ਪਾਪੜ ਕਰਾਰੇ ਲੈ ਲਏ, ਮਹਿਫਿਲ ਸਜਾ ਲਈ ਤਾਂ ਦੱਸ ਮੈਂ ਕੀ ਕਰਾਂ। ਨੀ ਉੱਥੇ ਸਹੁੰ ਤੇਰੀ ਪਾ ਲਈ ਤਾਂ ਦੱਸ ਮੈਂ ਕੀ ਕਰਾਂ। ਸੋ ਕਿਸਾਨੀ ਦਾ ਜਿਹੜਾ ਮੁੱਦਾ ਹੈ।